ਯਾਰ ਕੀ ਦੱਸਾਂ ਮੈਂ ਤੁਹਾਨੂੰ ਸਾਰਿਆਂ ਨੂੰ, ਨਿੱਕੇ ਹੁੰਦੇ ਚਾਚੇ ਤਾਏ ਕੁੱਟੀ ਗਏ, ਵੱਡੇ ਹੋ ਕੇ ਬਾਪੂ ਕੁੱਟਣ ਲੱਗ ਗਿਆ, ਹੁਣ ਬਾਹਰੋਂ ਵੀ ਛਿੱਤਰ ਛਿੱਤਰ ਖਾ ਕੇ ਮੁੜ ਆਈਦਾ। ਸਾਰੀ ਜ਼ਿੰਦਗੀ ਕੁੱਟ ਖਾਂਦੇ ਹੀ ਲੰਘ ਗਈ।
ਉਹ ਤੂੰ ਛੱਡ ਯਾਰ, ਤੇਰੀ ਤਾਂ ਹਲੇ ਕੁੱਟ ਖਾਣ ਦੀ ਉਮਰ ਪਈ ਆ ਬਥੇਰੀ। ਤੂੰ ਦੱਸ ਬਾਈ, ਐਡੀ ਰੌਣਕ ਲੱਗੀ ਪਈ ਐ, ਤੂੰ ਕਿਉਂ ਉਦਾਸ ਬੈਠਾ ਹੈਂ?
ਬਾਈ, ਮੈਂ ਇਹਦੀ ਗੱਲ ਨਾਲ ਸਹਿਮਤ ਹਾਂ। ਇਹ ਕੁੱਟ ਖਾਈ ਜਾਂਦੇ ਆ ਯਾਰ, ਸਾਡੀ ਸਾਰੀ ਉਮਰ ਡਰਦਿਆਂ ਤੋਂ ਕੋਈ ਲੰਘ ਗਈ।
ਬਾਈ, ਤੁਸੀਂ ਸਾਢੇ ਛੇ ਫੁੱਟ ਦੇ ਬੰਦੇ ਜੋ, ਤੁਸੀਂ ਵੀ ਡਰੀ ਜਾਂਦੇ ਜੋ।
ਉਹ ਪੁੱਛ ਨਾ ਭਰਾਵਾ, ਪਹਿਲਾਂ ਨਿੱਕੇ ਹੁੰਦੇ ਮਾਊ ਤੋਂ ਡਰੀ ਗਏ, ਫਿਰ ਪਿਓ ਤੋਂ ਡਰੀ ਗਏ, ਫਿਰ ਮਾਂ ਤੋਂ ਡਰੀ ਗਏ, ਉਦੋਂ ਮਗਰੋਂ ਟੀਚਰਾਂ ਤੋਂ ਡਰਨ ਲੱਗ ਗਏ, ਆ ਭੂਤਾਂ ਪ੍ਰੇਤਾਂ ਤੋਂ ਡਰਨ ਲੱਗ ਗਏ।
ਅੱਛਾ ਜੀ, ਤੁਸੀਂ ਭੂਤਾਂ ਪ੍ਰੇਤਾਂ ਤੋਂ ਵੀ ਡਰਦੇ ਰਹੇ ਹੋ?
ਡਰ ਹੀ ਲੱਗਦਾ ਸੀ।
ਉਹ ਬਾਈ, ਤੂੰ ਸਾਰਿਆਂ ਦੇ ਨਾਂ ਲੈ ਤੇ ਘਰ ਵਾਲੀ ਦਾ ਨਾਂ ਕਿਉਂ ਨਹੀਂ ਲੈਂਦਾ?
ਬਾਈ, ਇਹ ਵੀ ਡਰਦੇ ਨੇ ਨਹੀਂ ਲਿਆ।